ਪੈਂਦੀਆਂ। ਠੀਕ ਆ, ਚਲੋ ਜੀ। ਤੋ ਆਪਾਂ ਨੂੰ ਵੇਖੋ ਜੀ, ਖੂਬਸੂਰਤੀ ਬਿਊਟੀ ਦੇ ਵਿੱਚ ਤੁਸੀਂ ਚੈੱਕ ਕਰੋ, ਬਹੁਤ ਵਧੀਆ ਵੈੜ, ਜ਼ਬਰਦਸਤ ਆ ਵੇਖੋ।
ਮੋੜ ਭਾਰੀ ਆ ਜਿਹੜੀ ਹੈਗੀ।
ਲਓ ਜੀ, ਭਲੂਣ ਨਾਰਮਲ ਜਿਹੜੀ ਤੁਹਾਨੂੰ ਨਜ਼ਰ ਆਊਗੀ, ਬਾਕੀ ਵੇਣ ਆਹ ਦੇਖੋ। ਠੀਕ ਆ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਲਾਟੀ ਡੇਅਰੀ ਫਾਰਮ ਤੇ ਆਏ ਆ ਵੀਰ ਮਨਦੀਪ ਸਿੰਘ ਉਹਨਾਂ ਦੇ ਕੋਲ। ਅੱਜ ਇਸ ਵੀਡੀਓ ਦੇ ਵਿੱਚ ਦੋ ਵਹਿੜਾਂ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਠੀਕ ਹੈ ਜੀ। ਸੋ ਜਿੰਨੇ ਵੀ ਆਪਣੇ ਭੈਣ ਭਰਾ ਵੀਡੀਓ ਦੇਖ ਰਹੇ ਆ, ਪੂਰੀ ਵੀਡੀਓ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਫੁੱਲ ਇਨਫੋਰਮੇਸ਼ਨ ਆ, ਸਾਰੇ ਆਪਣੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਤਰੀਕ ਅੱਜ 15 ਫਰਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ 5:30 ਵਜੇ ਦਾ। ਦੋਵੇਂ ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਇੱਕ ਤਕਰੀਬਨ ਕੋਈ 18 18 ਲੀਟਰ ਤੋਂ ਪਲੱਸ ਚੱਲਣ ਡਈ ਆ ਤੇ ਇੱਕ ਕੋਈ 25 ਲੀਟਰ ਤੋਂ ਬਾਹਰ-ਬਾਹਰ ਜਿਹੜਾ ਦੋਸਤੋ ਇਸ ਵਕਤ ਚੱਲਣ ਡਈ ਆ। ਸੋ ਚੰਗੇ ਸੀਮਨ ਦੀ ਇਹ ਵਹਿੜ ਆ। ਬਾਕੀ ਜਿਹੜੇ ਵੀ ਫਾਰਮਰ ਭਰਾ ਨੇ ਬਿਲਕੁਲ ਆਪਣੇ ਫਾਰਮ ਦੇ ਵਿੱਚ ਪਾਉਣੀ ਆ, ਚਾਹੇ ਲਾਰਜ ਜਾਂ ਸਮਾਲ ਫਾਰਮ ਆ, ਠੀਕ ਹੈ ਜੀ, ਤਾਂ ਜਰੂਰ ਤੁਸੀਂ ਖਰੀਦਦਾਰੀ ਕਰ ਲਿਓ, ਠੀਕ ਹੈ ਜੀ। ਹੁਣ ਇਸ ਮੌਕੇ ਤੇ ਕਿੰਨਾ ਕਿੰਨਾ ਦੁੱਧ, ਕੀ ਸੂਆ, ਕੀ ਰੇਟ ਪੜਤਾ ਰਹਿਣ ਵਾਲਾ, ਪ੍ਰੋਪਰ ਡਿਟੇਲ ਜਿਹੜੀ ਤੁਹਾਨੂੰ ਮਿਲੂਗੀ, ਠੀਕ ਹੈ ਜੀ। ਬਾਕੀ ਨਜ਼ਦੀਕ ਨਾਲ ਲੱਗਦੇ ਪਿੰਡ ਧਗਾਣਾ ਸ਼ਹੀਦ ਤੇ ਬਿਲਕੁਲ ਨਜ਼ਦੀਕ ਪਿੰਡ ਨੇ, ਠੀਕ ਹੈ, ਧਾਰੀਵਾਲ ਪਿੰਡ ਤੇ ਪੱਟੀ ਮੋੜ ਤੋਂ ਤਕਰੀਬਨ ਕੋਈ 4-5 ਕਿਲੋਮੀਟਰ ਦੀ ਦੂਰੀ ਹੈ। ਆਓ ਕਰਦੇ ਹਾਂ ਪੂਰੀ ਗੱਲਬਾਤ ਵੀਰ ਮਨਦੀਪ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਦੋਨਾਂ ਵਹਿੜਾਂ ਦੀ। ਸਭ ਤੋਂ ਪਹਿਲਾਂ ਵੀਰ ਮਨਦੀਪ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਰਾਜ ਵੀਰੇ।
ਹੋਰ ਵੀਰੇ, ਠੀਕ ਠਾਕ ਹੈ?
ਵਧੀਆ ਵਧੀਆ, ਤੁਸੀਂ ਸੁਣਾਓ?
ਲੈ ਵੀ ਵੀਰ ਮਨਦੀਪ, ਉਹ ਗੱਲ ਹੋ ਗਈ ਵੀ ਦੇਰ ਆਏ ਤੇ ਦਰੁਸਤ ਆਏ।
ਹਾਂਜੀ ਹਾਂਜੀ।
ਵੀ ਵਹਿੜਾਂ ਅੱਜ ਫਿਰ ਚੰਗੀਆਂ ਕੋਕਾ ਪੀਸ ਹੀ ਕੱਢ ਲਿਆਂਦੇ ਆ।
ਆ ਮਾ ਥੋੜੀ ਨਾ ਦੇਰ ਹੋ ਗਈ ਆ ਤੇ ਭੈਣ ਭਰਾਵਾਂ ਨੂੰ ਵਿਖਾਈਏ ਕੋਈ ਜਲਵਾ।
ਆਹ ਆਹ ਆ ਚੰਗੇ ਪਸ਼ੂ ਕੱਢ ਕੇ ਲਿਆਂਦੇ ਜੀ।
ਆਹੋ।
ਅੱਛਾ ਵੀਰ ਮਨਦੀਪ, ਇੱਕ ਤਾਂ ਵਹਿੜ ਆਪਣੇ ਕੋਲ ਜਿਹੜੀ ਇਹ ਆ, ਇਹ ਵੀ ਮੈਨੂੰ ਲੱਗਦਾ ਵੀ ਚੰਗੇ ਫਾਰਮ ਦੇ ਵਿੱਚੋਂ ਖਰੀਦੀ ਜੇ।
ਹਾਂਜੀ। ਆਹਾ।
ਠੀਕ ਆ। ਇਸ ਵਕਤ ਇਹਦਾ ਵੀ ਤੁਸੀਂ ਦੱਸਿਆ ਵੀ ਚੰਗੇ ਦੁੱਧ ਤੇ ਇਸ ਵਕਤ ਚੱਲਣ ਡਈ ਆ।
ਚੰਗੇ ਦੁੱਧ ਆ।
ਠੀਕ ਆ ਵੀਰੇ। ਤੇ ਆਹ ਵੱਛੀ ਵੀ ਆਪਣੇ ਕੋਲ ਬਿਲਕੁਲ ਤਾਜ਼ੀ ਸੂਈ ਆ।
ਹਾਂ। ਅੱਜ ਤੀਜਾ ਦਿਨ ਹੋਇਆ ਨੂੰ।
ਤੀਜਾ ਦਿਨ ਆ ਜੀ।
ਹਾਂ।
ਲਓ ਵੀ ਸ਼ੁਰੂਆਤ ਜਿਹੜੀ ਆ ਦੋਸਤੋ ਆਪਾਂ ਇਸੇ ਵੈੜ ਤੋਂ ਕਰ ਲਵਾਂਗੇ, ਠੀਕ ਆ ਜੀ। ਤੇ ਬਾਕੀ ਜਿੱਥੇ ਕੁ ਮੁੱਲ ਕੀਤਾ ਜਾਊਗਾ, ਜਿੱਥੇ ਵੀ ਕਿਸੇ ਭਰਾ ਦੀ ਤੈਅ ਪੈਂਦੀ ਹੈ, ਤੁਸੀਂ ਬਿਠਾ ਲਿਓ, ਠੀਕ ਆ ਜੀ। ਤੇ ਵੀਰ ਮਨਦੀਪ, ਇਹਦਾ ਸੂਆ ਦੱਸ ਦਈਏ, ਕਿੰਨਵਾਂ ਸੂਈ ਆਪਣੇ ਕੋਲ?
ਦੂਜੇ।
ਦੂਜਾ ਸੂਆ।
ਹਾਂਜੀ।
ਤੇ ਅੱਜ ਦਿਨ ਕਿੰਨੇ ਹੋ ਗਏ ਇਹਨੂੰ ਸੂਈ ਨੂੰ?
ਅੱਜ ਤੀਜਾ ਦਿਨ।
ਤੀਜਾ ਦਿਨ ਆ।
ਹਾਂਜੀ।
ਲਓ ਵੀ ਠੀਕ ਆ ਜੀ, 3 ਕੁ ਦਿਨ ਦਾ ਕਿਸਾਨ ਵੀਰੋ ਸਮਾਂ ਹੋ ਗਿਆ ਇਹਨੂੰ ਸੂਈ ਨੂੰ, ਤਾਂ ਦੂਜਾ ਸੂਆ, ਮਗਰ ਵੱਛੀ ਆ ਗਈ ਆ।
ਵੱਛੀ ਆ ਜੀ, ਬਹੁਤ ਵਧੀਆ।
ਲਓ ਵੀ ਮਗਰ ਵੱਛੀ ਆ, ਠੀਕ ਆ ਜੀ, ਫੀਮੇਲ ਕਾਫ ਆ।
ਅੱਛਾ ਵੀਰ ਮਨਦੀਪ, ਇਸ ਵਕਤ ਹੁਣ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
ਇਹ ਰਾਜ ਵੀ 18 ਦੇ ਬੋਲਾ 18 ਲੀਟਰ ਆ।
18 ਲੀਟਰ। ਠੀਕ ਆ ਜੀ।
ਹਾਂ, ਜਿਹੜਾ ਆਪਾਂ ਕੰਡਾ ਮਾਰਿਆ ਵਾ।
ਠੀਕ ਆ, ਵੀ ਬੋਲੇ ਬੂਲੇ ਚੋਂ ਬਾਹਰ ਹੀ ਆਉਣ ਡਈ ਆ ਜੀ।
ਆਹ ਤੀਜਾ ਚਲੋ ਹੋ ਗਿਆ ਅੱਜ, ਬੌਲੇ ਜੇ ਗਿਣ ਲੈਣ, ਜਿਸ ਤਰ੍ਹਾਂ ਕੋਈ ਮਰਜ਼ੀ ਭੈਣ ਭਰਾ ਗਿਣ ਲੈ।
ਠੀਕ ਆ ਜੀ।
ਹਾਂ,
ਬਾਕੀ ਚਵਾਈ ਚਬੂਈ ਦੀ ਚੰਗੀ ਨਿਕਲੀ ਆ।
ਓਕੇ, ਬਿਲਕੁਲ ਓਕੇ।
ਠੀਕ ਆ ਵੀਰੇ, ਠੀਕ ਆ। ਬਾਬੀ ਚੋਣ ਚਾਣ ਦੀ ਚੰਗੀ ਆ, ਨਿੱਗਰ ਪਲੀ ਪਲੀਤੀ ਵੈੜ ਆ, ਠੀਕ ਆ ਜੀ। ਦੂਜਾ ਸੂਆ ਤੇ ਇੱਕ ਵਾਰੀ ਹਾਈਟ ਕੱਦ ਵੀ ਆਪਾਂ ਭੈਣ ਭਰਾਵਾਂ ਨੂੰ ਜ਼ਰੂਰ ਜ਼ਿਕਰ ਕਰ ਦਿੰਦੇ ਆ। ਮੀਡੀਅਮ ਹਾਈਟ ਕੱਦ ਦੇ ਵਿੱਚ ਆ, ਬਾਕੀ ਵੇਲ ਵੂਲ ਸੋਹਣੀ ਆ, ਠੀਕ ਆ। ਥਣ ਲੇਵੇ ਦੀ ਗੱਲ ਕਰ ਲਈਏ ਚੰਗਾ, ਬਿਲਕੁਲ ਮੁੱਠੀ ਮੁੱਠੀ ਥਣ ਆ। ਇੱਕ ਵਾਰੀ ਥੋੜਾ ਜਿਹਾ ਆਪਾਂ ਲਾਗਿਓਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਆ ਕਰੋ ਚੈੱਕ ਜੀ। ਅੱਛਾ ਵੀਰ ਮਨਦੀਪ, ਮਿਲਦੀ ਬੰਗਾ ਅਸੀਂ ਬਿਨਾਂ ਹੀ ਇਸੇ ਤਰ੍ਹਾਂ ਹੀ
ਭਾਵੇਂ ਪਾਲੋ ਤੇ ਭਾਵੇਂ ਨਾ ਪਾਲੋ, ਕੋਈ ਚੱਕਰ ਨਹੀਂ ਆ।
ਵੀ ਹਿੱਲ ਜੁਲ ਵਾਲੀ ਗੱਲ ਹੀ ਨਹੀਂ ਗੀ। ਠੀਕ ਆ ਜੀ।
ਹੁਣ ਸਿਰਫ ਇੱਕ ਚੋਣ ਨੂੰ ਆਵੇ ਨਾ, ਵੱਛੀ ਲਾ ਕੇ ਬੰਨਤੀ ਸਾਰੀ ਪੈਂਦੇ ਆ, ਸਮਾਂ ਹੋ ਗਿਆ।
ਵੀ ਕਾਲੇ ਪਏ ਖੜੇ ਪਸ਼ੂ, ਇੱਕ ਚਵਾਈ ਦਾ ਸਮਾਂ ਹੋ ਗਿਆ ਨਾਲ ਦੀ ਨਾਲ ਹੀ ਹੁਣ। ਠੀਕ ਆ ਜੀ।
ਹਾਂ
ਬਾਬੀ ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ, ਠੀਕ ਆ ਜੀ। ਮਗਰ ਵੱਛੀ ਆ, ਅੱਜ 3 ਕੁ ਦਿਨ ਦਾ ਸਮਾਂ, ਬੌਲੇ ਚੋਂ ਬਾਹਰ ਮੇਰਾ ਭਰਾ ਹੋ ਕੇ ਮੰਨ ਲਵੇ, ਠੀਕ ਆ ਜੀ। ਕੋਈ 18 ਕੁ ਲੀਟਰ ਇਸ ਵਕਤ ਦੇ ਬਿਲਕੁਲ ਥੱਲੇ ਹਾਜ਼ਰ ਆ। ਆਹ ਦੇਖੋ ਲਓ ਜੀ। ਬਾਕੀ ਇਹ ਸਟਰਕਚਰ ਹੈ ਇਸ ਵੈੜ ਦਾ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਤੇ 18 ਲੀਟਰ ਦੇ ਇਸ ਮੌਕੇ ਬਿਲਕੁਲ ਬੌਲੇ ਦੇ ਵਿੱਚ ਕੋਈ ਮੰਨ ਲਏ ਭਾਰਾ ਆ ਕੇ, ਬਾਕੀ ਬੌਲੇ ਤੋਂ ਬਾਹਰ ਸਮਝ ਲੈ, ਕੱਚਾ ਦੁੱਧ ਮੰਨ ਲਏ। ਸੋ ਰੰਗ ਪ੍ਰਿੰਟ ਮੂੰਹ ਮੱਥੇ ਦੀ ਫੈਸ਼ਨ ਫੂਸ਼ਨ ਵੈੜ ਦਾ ਪੂਰਾ, ਠੀਕ ਆ। ਤੇ ਨੋਕ ਵਾਲਾ ਥਣ ਪੂਰਾ ਹੱਥੀ ਮੁੱਠੀ ਵਾਲਾ ਤੇ ਚੋਣ ਚਵਾ ਦੀ ਚੰਗੀ ਆ, ਠੀਕ ਆ ਜੀ। ਹੋ ਸਕਿਆ ਤਾਂ ਆਪਾਂ ਵੀਡੀਓ ਦੇ ਵਿੱਚ ਕੁਝ ਕੁਝ ਧਾਰਾਂ ਮਾਰ ਕੇ ਜ਼ਰੂਰ ਤੁਹਾਨੂੰ ਦਿਖਾਵਾਂਗੇ। ਉਹਨਾਂ ਭਰਾਵਾਂ ਦੇ ਲਈ ਹੁੰਦਾ ਵੀ ਜਿਹੜੇ ਕੋਈ ਵੀਰ ਆਪਣੇ ਆਨਲਾਈਨ ਸੌਦਾ ਕਰਦੇ ਆ ਵੀ ਭੂਰ ਛੱਟੇ ਦਾ ਪਤਾ ਚੱਲ ਸਕੇ, ਠੀਕ ਆ। ਹਾਂ ਵੀਰੇ ਮੋੜ ਲਓ।
ਨਾ
ਲਓ ਜੀ, ਠੀਕ ਆ ਜੀ। ਸੋ ਬਾਕੀ ਬਹੁਤ ਵਧੀਆ ਲੇਵਾ, ਠੀਕ ਆ ਜੀ। ਸੋਹਣਾ ਥਣ ਲੱਗਾ ਵੈੜ ਨੂੰ, ਹੱਥੀ ਮੁੱਠੀ ਦਾ ਥਣ ਆ। ਸੋ ਵਾਧੇ ਵਾਲਾ ਕੰਮ ਆ, ਮਗਰ ਵੱਛੀ ਆ, ਠੀਕ ਆ ਜੀ। ਕਈ ਵਾਰ ਚਲੋ ਭੈਣ ਭਰਾ ਕੋਈ ਸ਼ੌਂਕ ਨਾਲ ਤਿਆਰ ਕਰ ਲੈਂਦਾ ਬੱਚਾ ਮਗਰੋਂ, ਤੇ ਨਾੜੂ ਨਾਲ ਆ ਬੱਚੇ ਦੇ। ਆ ਮਗਰ ਵੱਛੀ ਤੁਹਾਨੂੰ ਇੱਕ ਵਾਰੀ ਆਪਾਂ ਲਾਗਿਓਂ ਦਿਖਾ ਦਈਏ। ਆਹ ਵੇਖੋ ਜੀ, ਵੱਛੀ ਵੀ ਮਨਦੀਪ ਚੰਗੇ ਸੀਮਨ ਦੀ ਆ ਗਈ ਮਗਰ।
ਚੰਗੇ ਸੀਮਨ ਦੀ ਹੈ ਜੀ।
ਕਰੋ ਚੈੱਕ ਜੀ, ਠੀਕ ਆ। ਆਹ ਦੇਖੋ, ਠੀਕ ਆ। ਅੱਛਾ ਮਨਦੀਪ ਵੀਰੇ, ਕੀ ਡਿਮਾਂਡ ਕਰਤੀ ਇਹਦੀ, ਦੇਣੀ ਕਿੰਨੇ ਦੀ ਆ ਬੈੜ?
ਵੈੜ ਰਾਜਵੀਰ ਦੇ ਦਾਂਗੇ 85,000 ਦੇ।
85।
ਹਾਂਜੀ,
ਬਾਕੀ ਵਿੱਚੋਂ ਛੋਟ ਛੱਪੇ ਮਾਨਤਾਨ ਫਿਰ ਉਹ ਹੁੰਦੇ ਰਹਿੰਦੇ ਆ ਮੌਕੇ ਤੇ।
ਉਹ ਤਾਂ ਫਿਰ ਭੈਣ ਭਰਾਵਾ ਤੈਨੂੰ ਪਤਾ ਜਿੱਥੇ ਪਿਆਰ ਹੋਵੇ ਭੈਣਾਂ ਭਰਾਵਾਂ ਨਾਲ ਬਣਿਆ ਹੁੰਦਾ, ਅਗਲੇ ਛਡਾ ਹੀ ਲੈਂਦੇ।
ਠੀਕ ਆ, ਬਿਲਕੁਲ। ਲਓ ਵੀ 85,000 ਦੇ ਵਿੱਚੋਂ ਮਾਨਤਾਨ ਹੋਊਗਾ।
ਹਾਂ
ਸੋ ਕੋਈ ਭਰਾ ਸੰਪਰਕ ਕਰ ਲਵੇ, ਠੀਕ ਆ ਜੀ। ਤੇ 85,000 ਦੇ ਵਿੱਚੋਂ ਛੋਟ ਛੱਪਾ। ਸੋ 18 ਲੀਟਰ ਹੁਣ ਮੌਕੇ ਤੇ ਜਿਹੜਾ ਇਹਦੇ ਥੱਲੇ ਹਾਜ਼ਰ ਆ। ਸੋ ਚਵਾਈ ਆਪਾਂ ਤੁਹਾਨੂੰ ਨਾਲ ਦੀ ਨਾਲ ਜ਼ਰੂਰ ਦਿਖਾਵਾਂਗੇ, ਠੀਕ ਆ ਜੀ, ਵੀ ਕਿਹੋ ਜਿਹੀ ਚਵਾਈ ਆ, ਕੋਈ ਭੂਰ ਛੱਟਾ ਪ੍ਰੋਪਰ ਤੁਹਾਨੂੰ ਦਿਸ ਪਊਗਾ, ਠੀਕ ਆ ਜੀ। ਇੱਧਰ ਸੈਕਿੰਡ ਨੰਬਰ ਤੇ ਵੀਰ ਮਨਦੀਪ ਆਪਣੇ ਕੋਲ ਜਿਹੜੀ ਆ ਵੈੜ ਆ ਗਈ ਆ, ਤੇ ਇਹ ਵੀ ਵੈੜ ਚੰਗੀ ਆ, ਨਸਲ ਬਰੀਡ ਦੇ ਵਿੱਚ, ਟੈਗ ਟੂਗ ਤਕਰੀਬਨ ਇਹਦੇ ਲੱਗਾ ਹੀ ਆ।
ਹਾਂਜੀ, ਹਾਂਜੀ ਹਾਂਜੀ, ਦੂਜਾ ਸੂਆ।
ਦੂਸਰਾ ਸੂਆ।
ਹਾਂ।
ਤੇ ਬਾਕੀ ਮੂੰਹ ਦੰਦੀ ਵੀ ਚੈੱਕ ਕੀਤੀ ਆ ਵੀ ਜਵਾਨ ਹੁੰਦੀ ਪਈ ਆ, ਕੰਨੀਆਂ ਬਰਾਬਰ ਕਰਦੀ ਆ।
ਆਹ ਬਰਾਬਰ ਕੰਮ ਜੀ।
ਠੀਕ ਆ ਜੀ। ਅੱਜ ਦਿਨ ਕਿੰਨੇ ਹੋ ਗਏ ਨੂੰ ਸੂਈ ਨੂੰ?
ਇਹਨੂੰ ਅੱਜ 7 ਦਿਨ ਹੋ ਗਏ ਆ।
ਠੀਕ ਆ ਜੀ।
ਹਾਂਜੀ।
ਮਗਰ ਤੇ ਬੱਚਾ ਆ ਗਿਆ।
ਉਹ ਅੱਛਾ ਆ ਗਿਆ।
ਠੀਕ ਆ ਜੀ। ਇਸ ਵਕਤ ਦੁੱਧ ਦੇ ਥੱਲੇ ਕਿੰਨਾ?
ਦੁੱਧ ਦੇ ਥੱਲੇ 25 ਲੀਟਰ।
25 ਲੀਟਰ। ਠੀਕ ਆ ਜੀ। ਬਾਕੀ ਵੈੜ ਮਨਦੀਪ ਬਾਈ ਚੰਗੀ ਲੱਗਦੀ, ਕਿਸੇ ਫਾਰਮ ਫੁਰਮ ਦੇ ਵਿੱਚੋਂ ਪਰਚੇਜ ਕੀਤੀ ਆ? ਲਓ ਵੀ ਫਾਰਮ ਦੇ ਵਿੱਚੋਂ ਦੋਸਤੋ ਇਹ ਵੈੜ ਵੀਰਾਂ ਦਾ ਵੀ ਆਪਾਂ ਖਰੀਦੀ ਆ। ਸੋ 25 ਲੀਟਰ ਇਸ ਵਕਤ ਹਫਤੇ ਦੇ ਦੌਰਾਨ ਇਹਦੇ ਥੱਲੇ ਹਾਜ਼ਰ ਆ। ਰੰਗ ਬਹੁਤ ਸੋਹਣਾ, ਠੀਕ ਆ ਜੀ, ਬਿਲਕੁਲ ਵਾਈਟ ਰੰਗ ਦੇ ਵਿੱਚ ਆ, ਗੋਰਾ ਰੰਗ ਜਿਵੇਂ ਆਪਾਂ ਕਹਿੰਦੇ ਨੇ ਵਾਈਟ ਰੰਗ ਆ, ਵਿੱਚ ਕਿਤੇ ਨਾ ਕਿਤੇ ਬਲੈਕ ਸਪੋਰਟ ਜਿਹੜੇ ਤੁਹਾਨੂੰ ਨਜ਼ਰ ਆਉਣਗੇ। 6-7 ਦਿਨਾਂ ਦੇ ਦੌਰਾਨ ਹੀ ਕਰਮਾਂ ਵਾਲੀ ਦੇ ਥੱਲੇ 25 ਲੀਟਰ ਦੁੱਧ ਹਾਜ਼ਰ। ਬਹੁਤ ਸੋਹਣੀ ਹਾਈਟ ਦੇ ਵਿੱਚ ਆ, ਸੋਹਣੀ ਲੈਂਥ ਆ। ਬਾਕੀ ਫੇਸ ਕੁਆਲਿਟੀ ਜਿਵੇਂ ਆਪਾਂ ਨਾਰਮਲੀ ਵਹਿੜਾਂ ਦੇਖਦੇ ਆ, ਠੀਕ ਆ, HF ਦੇ ਵਿੱਚ। ਸੋ ਚੰਗੇ ਸੀਮਨ ਦੀ ਹੋ ਸਕਦੀ ਆ, ਬਟ I don't know, ਠੀਕ ਆ ਜੀ, ਕਿਸ ਸੀਮਨ ਦੀ ਆ, ਉਹ ਪਾਰਖੂ ਵੀਰ ਤੁਸੀਂ ਆਪਦੀ ਸਮਝ ਵੇਖ ਲਿਆ ਜੇ, ਕਿਉਂਕਿ ਇਧਰੋਂ ਤੁਹਾਨੂੰ ਇੱਕ ਵਾਰੀ ਆਪਾਂ ਹਵਾਨਾ ਚੱਡਾ ਦਿਖਾ ਦਈਏ ਲਾਗੇ ਤੋਂ। ਮਨਦੀਪ ਭਾਈ, ਬਾਕੀ ਚਵਾਈ ਚੁਵਾਈ ਇਹਦੀ ਵੀ ਬੰਬੇ ਪਾਸ ਹੀ ਆ।
ਬੰਦ ਹਾਂ।
ਉਹ ਲਓ ਵੀ,
ਬਸ ਮਾੜੀ ਮੋੜ ਭਾਰੀ ਆ ਜਿਹੜੀ।
ਲਓ ਵੀ ਭਲੂਣ ਨਾਰਮਲ ਜਿਹੜੀ ਤੁਹਾਨੂੰ ਨਜ਼ਰ ਆਊਗੀ। ਬਾਕੀ ਵੇਨ ਹਵਾਨੇ ਚੱਡੇ ਦੇ ਉੱਪਰ ਤੁਸੀਂ ਚੈੱਕ ਕਰੋ, ਮਿਲਕ ਨਾਲੀ, ਠੀਕ ਆ ਜੀ। ਸੋ ਸੋਹਣੀ ਸਪੇਸ, ਚੰਗਾ ਗੈਪ ਆਪਸੀ ਥਣਾਂ ਦੇ ਵਿੱਚ ਨਜ਼ਰ ਆ ਜਾਊਗਾ ਤੁਹਾਨੂੰ, ਠੀਕ ਆ ਜੀ। ਸੋ 25 ਲੀਟਰ ਦੀ ਮਾਲਕਨ ਇਸ ਵਕਤ ਦੁੱਧ ਹੋਰ ਵੀ ਪਲੱਸ ਕਰ ਜੂਗੀ, ਉਹ ਸਮੇਂ ਦੇ ਹਿਸਾਬ ਨਾਲ ਹੀ ਆ। ਬਿਲਕੁਲ ਫਾੜ ਵਾਲਾ ਚੱਡਾ, ਠੀਕ ਆ ਜੀ, ਫਾੜੀ ਵਾਲਾ ਚੱਡਾ ਤੇ ਕੱਦ ਤਕਰੀਬਨ ਵੱਡਾ ਹੀ ਕਰਮਾਂ ਵਾਲੀ ਦਾ, ਠੀਕ ਆ ਜੀ। ਲਓ ਵੀ ਮਨਦੀਪ ਖੋਲ ਕੇ ਦਿਖਾ ਦਿਆ ਜੀ। ਲਓ ਵੀ ਬਾਕੀ ਤੁਸੀਂ ਸੁਹੱਪਣ ਵੇਖੋ ਜੀ, ਖੂਬਸੂਰਤੀ ਬਿਊਟੀ ਦੇ ਵਿੱਚ ਤੁਸੀਂ ਚੈੱਕ ਕਰੋ, ਬਹੁਤ ਵਧੀਆ ਵੈੜ, ਜ਼ਬਰਦਸਤ ਆ ਵੇਖੋ। ਮਨਦੀਪ ਭਾਈ, ਆਪਾਂ ਵੀ ਤਕਰੀਬਨ ਕੋਈ ਹੋ ਗਿਆ ਕੋਈ 2-4 ਡੰਗ ਚਵਾਈਆਂ ਕਰ ਲਈਆਂ ਆਪ ਇਹਦੀਆਂ।
ਕਰ ਲਈਆਂ, ਕਰ ਲਈਆਂ, ਪੂਰੀ ਤਸੱਲੀ ਕੀਤੀ।
ਠੀਕ ਆ, ਚਲੋ ਜੀ। ਸੋ ਬਾਕੀ ਬਹੁਤ ਸੋਹਣੀ ਵੈੜ ਆ ਦੋਸਤੋ। ਨਾਰਮਲੀ ਆਪਾਂ ਚੰਗੇ ਫਾਰਮਾਂ ਦੇ ਵਿੱਚ ਇਹੋ ਜਿਹੇ ਐਨੀਮਲ ਦੇਖਦੇ ਹਾਂ, ਬਿਊਟੀ ਦੇ ਵਿੱਚ ਤੁਸੀਂ ਚੈੱਕ ਕਰੋਗੇ ਬਹੁਤ ਸ਼ਾਨਦਾਰ। ਬਾਕੀ ਖਲੋਣੀ ਖਲਾਣੀ ਦੀ ਤੁਸੀਂ ਚੈੱਕ ਕਰ ਲਓ, ਅਡਰ ਦੀ ਕੁਆਲਿਟੀ ਦੀ ਗੱਲ ਕਰ ਲਈਏ, ਉੱਪਰੋਂ ਬਿਲਕੁਲ ਫਲੈਟ, ਬਿਲਕੁਲ ਸਟੇਟ ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਸੋ ਹਵਾਨੇ ਲੇਵੇ ਦੀ ਬਾ ਕਮਾਲ ਆ ਕਰਮਾਂ ਵਾਲੀ, ਠੀਕ ਆ ਜੀ। ਇਸ ਵਕਤ 25 ਲੀਟਰ ਦੁੱਧ ਦੇ ਥੱਲੇ ਹਾਜ਼ਰ। ਹੋਰ ਵੀ ਉਮੀਦ ਕਰ ਸਕਦੇ ਆ ਵੀ ਕਰਮਾਂ ਵਾਲੀ ਜਦੋਂ ਮੈਲੇ ਮੂਲੇ ਤੋਂ ਬਾਹਰ ਆ ਗਈ, ਠੀਕ ਆ ਜੀ, ਪੀਕ ਪੂਕ ਤਕਰੀਬਨ ਕੋਈ 20-25 ਦਿਨਾਂ ਤੇ ਜਿੰਨਾ ਕੁ ਚੱਲ ਸਕੀ, ਠੀਕ ਆ ਜੀ, ਉਹ ਗੱਲਬਾਤ ਹੋਰ ਹੋਊਗੀ, ਠੀਕ ਆ। ਠੀਕ ਆ ਮਨਦੀਪ ਬਾਈ, ਤੋਰ ਲਿਆ ਜੀ। ਬਾਕੀ ਚਵਾਈ ਚਵੀ ਦੀ ਵੀਰ ਮਨਦੀਪ ਲੱਗਦਾ ਹੀ ਪਿਆ, ਬਾਕੀ ਹੋਊਗੀ ਤਾਂ ਇਹ ਵੀ ਐਂਡੀ ਗੱਲਬਾਤ।
ਹਾਂ, ਲਓ ਵੀ ਭਰਾਵੋ, ਕਿਸੇ ਭਰਾ ਨੇ ਨਾਰਮਲੀ ਆਪਾਂ ਗੱਲ ਕਰਦੇ ਨੇ ਵੀ 25 ਲੀਟਰ ਦੀ ਬਹੁਤ ਵੀਰ ਝਾਕ ਕਰਦੇ ਵੀ 25 ਲੀਟਰ ਤੋਂ ਪਲੱਸ ਚੱਲਣ ਵਾਲੇ ਪਸ਼ੂ ਐਨੀਮਲ ਚਾਹੀਦੇ ਆ, ਤੇ ਵੈੜ ਤੁਸੀਂ ਖਰੀਦਦਾਰੀ ਕਰ ਸਕਦੇ ਜੇ, ਠੀਕ ਆ ਜੀ। ਕੀ ਮੁੱਲ ਰਹੂਗਾ, ਕੀ ਡਿਮਾਂਡ ਵੀਰ ਕਰਦਾ, ਉਹ ਪ੍ਰੋਪਰ ਆਪਾਂ ਪੁੱਛ ਲੈਂਦੇ ਆ ਭਰਾ ਤੋਂ। ਲੈ ਵੀ ਮਨਦੀਪ ਵੀਰੇ, ਚੰਗੀ ਆ ਵੈੜ, ਕੀ ਡਿਮਾਂਡ ਰਹੂਗੀ ਇਹਦੀ?
ਰਾਜ ਵੀਰੇ, ਡਿਮਾਂਡ ਤਾਂ ਭਾਵੇਂ ਕਰਨ ਨੂੰ ਹੁਣ ਵੇਖੀਏ ਤੇ ਬਾਹਰ ਕਈ ਕੁ ਹੁੰਦਾ, ਕਰਨ ਨੂੰ ਜੋ ਮਰਜ਼ੀ ਕਰ ਲਈਏ, ਪਰ ਆਪਾਂ ਨੂੰ ਜਿਹੜੇ ਹਿਸਾਬ ਨਾਲ ਆਪਾਂ ਨੂੰ ਆਈ, ਉਸ ਹਿਸਾਬ ਨਾਲ ਆਪਾਂ ਦੇ ਦੇਣੀ।
ਹਾਂਜੀ।
ਇੱਕ ਪੰਜ ਹੈਗਾ।
ਇੱਕ ਪੰਜ ਡਿਮਾਂਡ।
ਹਾਂਜੀ।
ਮੌਕੇ ਤੇ ਹੋਊਗਾ ਮਾਣ ਤਾਨ ਕਿੰਨਾ ਕੁ?
ਕਰ ਦਿਆਂਗੇ ਭੈਣ ਭਰਾਵਾਂ ਦਾ ਮਾਣ ਤਾਨ।
ਠੀਕ ਆ ਜੀ।
ਹਾਂ।
ਠੀਕ ਆ। ਲਓ ਵੀ 1,05,000 ਦੋਸਤੋ ਇਹਦੀ ਕੀਮਤ ਆ, ਡਿਮਾਂਡ ਵੀਰ ਨੇ ਕੀਤੀ ਆ, ਠੀਕ ਆ ਜੀ। ਮੌਕੇ ਤੇ ਛੋੜ ਛੱਪਾ ਮਾਣ ਤਾਨ ਹੋਊਗਾ। ਬਾਕੀ ਕਰਮਾਂ ਵਾਲੀ ਬਿਲਕੁਲ ਮੇਲ ਤੁਸੀਂ ਵੇਖ ਹੀ ਸਕਦੇ ਜੇ, ਹਵਾਨੇ ਚੱਡੇ ਦਾ ਥੱਬਿਆਂ ਦਾ ਮੇਲ ਆ, ਠੀਕ ਆ ਜੀ। ਸੋਹਣੀ ਸਪੇਸ ਵੰਡ ਆ। ਬਾਕੀ ਮੇਰੇ ਭਰਾ ਕਿਸੇ ਨੇ ਤਕਰੀਬਨ ਇੰਨੇ ਕੁ ਪੈਸੇ ਖਰਚ ਕਰਨੇ ਆ ਤੇ 25 ਲੀਟਰ ਤੋਂ ਬਾਹਰ ਚੱਲਣ ਵਾਲਾ ਪਸ਼ੂ ਲੱਭ ਰਹੇ ਹੋ ਤੇ ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਵੈੜ ਚੰਗੀ ਆ, ਅੱਗੇ ਬਿਲਕੁਲ ਕਿਸੇ ਬਿਲਕੁਲ ਡੇਅਰੀ ਫਾਰਮ ਦੇ ਵਿੱਚ ਚੰਗਾ ਯੋਗਦਾਨ ਪਾ ਸਕਦੀ ਹੈ, ਠੀਕ ਆ। ਮਗਰ ਵੱਛਾ ਮੇਲ ਕਾਫ।
ਇਹ ਰਾਜ ਵੀਰੇ 30 32 ਲੀਟਰ ਦਊਗੀ ਨਾਰਮਲ।
ਤੇ 30 ਤੋਂ ਪਲੱਸ ਹੀ ਚੱਲਣ ਵਾਲੀ ਆ ਵੈੜ।
ਹਾਂ, ਪਲੱਸ ਚੱਲਣਾ।
ਠੀਕ ਹੈ ਜੀ। ਬਾਬੀ 30 ਲੀਟਰ ਤੋਂ ਬਾਹਰ ਚੱਲਣ ਵਾਲੀ ਵੈੜ ਆ, ਠੀਕ ਆ ਜੀ। ਬਾਕੀ ਅੱਗੇ ਦੁੱਧ ਸੇਵਾ ਦਾ ਕੋਈ ਫਾਰਮ ਦੇ ਵਿੱਚ ਭਰਾ ਲੈ ਜਾਂਦਾ, ਠੀਕ ਆ ਜੀ। ਕੋਈ ਐਨਵਾਇਰਮੈਂਟ ਚੰਗਾ ਰਿਹਾ ਕਿਸੇ ਵੀਰ ਦੇ ਕੋਲ ਜਾ ਕੇ ਤੇ ਡਾਈਟ ਪਲਾਨ ਭਰਾ ਕਿਸੇ ਦਾ ਚੰਗਾ ਰਿਹਾ, ਠੀਕ ਆ ਜੀ। ਵੈੜ ਨੂੰ ਦੁੱਧ ਚਵਾਉਣਾ ਚਾਹੀਦਾ। ਸੋ 25 ਲੀਟਰ ਹੁਣ ਅੱਜ ਤਕਰੀਬਨ 6-7 ਦਿਨਾਂ ਦੇ ਦੌਰਾਨ ਹੀ ਤੇ ਥੱਲੇ ਹਾਜ਼ਰ ਆ ਤੇ ਚੰਗੀ ਉਮੀਦ ਕਰ ਸਕਦੇ ਆ 1,05,000 ਦੇ ਵਿੱਚੋਂ ਛੋਟ ਛੱਪਾ ਮਾਣ ਤਾਨ ਹੋ ਜਾਊਗਾ, ਠੀਕ ਆ ਜੀ। ਸੋ ਕੋਈ ਭਰਾ ਕੰਟੈਕਟ ਕਰ ਲੇ, ਠੀਕ ਆ। ਨੰਬਰ ਇੱਕ ਵੀਰ ਮਨਦੀਪ ਆਪਦੇ ਕਰ ਦਿਓ ਸਾਂਝੇ।
ਇਹ 98771।
ਹਾਂਜੀ।
ਤੇ 84848।
ਠੀਕ ਹੈ ਜੀ। ਤਾਂ ਦੋਸਤੋ ਨੰਬਰ ਆ ਵੀਰ ਮਨਦੀਪ ਦੇ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ, ਠੀਕ ਆ ਜੀ। ਬਹੁਤ ਚੰਗੇ ਪਸ਼ੂ ਧੰਨ ਆ ਤੇ ਮੇਰਾ ਭਰਾ ਵੀਡੀਓ ਪੂਰੀ ਤਸੱਲੀ ਦੇ ਨਾਲ ਦੇਖ ਲਿਓ। ਸੋਹਣੀ ਕੁਆਲਿਟੀ ਦੇ ਵਿੱਚ ਅੱਜ ਵੀਰ ਮਨਦੀਪ ਸਿੰਘ ਹੋਣਾਂ ਦੇ ਕੋਲੇ ਵੈੜ ਵਿਕਾਊ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।